ਕੈਲੀਫੋਰਨੀਆ ਟਰੱਕ ਹਾਦਸੇ ਦੇ ਵਿੱਚ ਜਸ਼ਨਪ੍ਰੀਤ ਸਿੰਘ ਤੋਂ ਜੋ ਐਕਸੀਡੈਂਟ ਹੋਇਆ ਸੀ, ਜਿਸ ਦੇ ਵਿੱਚ ਤਿੰਨ ਬੰਦੇ ਮਾਰੇ ਗਏ ਤੇ ਬਹੁਤ ਸਾਰੇ ਲੋਕ ਜ਼ਖਮੀ ਹੋ ਗਏ, ਉਸ ਦੇ ਵਿੱਚ ਰਣਧੀਰ ਮਾਨ ਹੁਣ ਜਸ਼ਨਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਆਇਆ। ਉਸਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਸ਼ੇਅਰ ਕੀਤੀ, ਜਿਸ ਦੇ ਵਿੱਚ ਉਸਨੇ ਕਿਹਾ ਕਿ ਬਹੁਤ ਸਾਰੇ ਐਕਸੀਡੈਂਟ ਹੁੰਦੇ ਹੀ ਰਹਿੰਦੇ ਨੇ, ਪਰ ਪੰਜਾਬੀਆਂ ਨੂੰ ਹੀ ਕਿਉਂ ਹਾਈਲਾਈਟ ਕੀਤਾ ਜਾਂਦਾ ਕਿ ਇਹਨਾਂ ਨੇ ਬਹੁਤ ਸਾਰੇ ਲੋਕ ਮਾਰ ਦਿੱਤੇ। ਜੇਕਰ ਰੈੱਡ ਬੱਤੀ ਹੋਈ ਸੀ ਤਾਂ ਪਿੱਛੋਂ ਟਰੱਕ ਕੰਟਰੋਲ ਨਹੀਂ ਹੋਇਆ ਤਾਂ ਫਿਰ ਕੀ ਹੋ ਗਿਆ ਜੇ ਦੋ ਚਾਰ ਗੱਡੀਆਂ ਦੇ ਵਿੱਚ ਵੱਜਿਆ? ਤੀਹ ਤੀਹ ਗੱਡੀਆਂ ਦੇ ਵਿੱਚ ਲਗਾਤਾਰ ਟਰੱਕ ਵੱਜਦਾ, ਪਰ ਉਹ ਚੀਜ਼ਾਂ ਕਦੇ ਵੀ ਹਾਈਲਾਈਟ ਨਹੀਂ ਕੀਤੀਆਂ ਜਾਂਦੀਆਂ। ਬਾਕੀ ਤੁਸੀਂ ਉਹਨਾਂ ਦੇ ਜ਼ਬਾਨੀ ਸੁਣ ਸਕਦੇ ਹੋ ਇਹ ਸਾਰੀ ਗੱਲਬਾਤ।
ਕਿਹਾ ਵੀ ਉਹ ਤੇ ਗਾਂਹ ਰੈੱਡ ਲਾਈਟ ਸੀ, ਪਤਾ ਸਿਗਨਲ ਸੀਗਾ, ਨਹੀਂ ਰੁਕਿਆ, ਦੋ ਤਿੰਨ ਗੱਡੀਆਂ, ਤਿੰਨ ਤਿੰਨ ਸੌ ਗੱਡੀ ਵੱਜਦੀ ਆ ਬੱਚੇ, ਉਹ ਡਾਰਲਿੰਗ, ਤਿੰਨ ਤਿੰਨ ਸੌ ਗੱਡੀ ਵੱਜਦੀ ਆ, ਸਾਢੇ ਤਿੰਨ ਤਿੰਨ ਸੌ, ਇਹ ਤਾਂ ਤਿੰਨ ਹੀ ਵੱਜੀ।